ਇਹਨਾਂ ਨੂੰ ਤੋਂ ਸੇਧ ਲੈਣੀ ਹੈ। ਦੇਖੋ, ਜਿਵੇਂ ਆਪਣਾ ਸਕੂਲ ਸੂਬੇਦਾਰ ਸਾਹਿਬ ਦੇ ਨਾਂ ਤੇ ਹੈ, ਸਰਦਾਰ ਅਵਤਾਰ ਸਿੰਘ ਦੇ ਨਾਂ ਤੇ ਸ਼ਹੀਦ ਹੋਏ ਆ। ਫਿਰ ਆਪਾਂ ਇਹਨਾਂ ਦੀਆਂ ਗੇਮਾਂ ਇਹ ਵੀ ਸਵਰਗਵਾਸੀ ਸੂਬੇਦਾਰ ਮੇਜਰ ਸਿੰਘ ਦੀ ਯਾਦ 'ਚ ਕਰਾਈਆਂ ਜਾ ਰਹੀਆਂ। ਤੁਸੀਂ ਵੀ ਇਸ ਤਰ੍ਹਾਂ ਹੀ ਉੱਚੇ ਅਹੁਦਿਆਂ ਤੇ ਜਾਣਾ, ਖੇਡਾਂ ਦੇ ਵਿੱਚ ਵੀ, ਪੜ੍ਹਾਈ ਦੇ ਵਿੱਚ ਵੀ। ਬੇਟਾ, ਲੱਗ ਗਿਆ ਪਤਾ? ਆਪਾਂ ਇਹਨਾਂ ਪਰਿਵਾਰ ਤੋਂ ਇਜਾਜ਼ਤ ਚਾਹੁੰਦੇ, ਆਪਾਂ ਗੇਮਾਂ ਕਰੀਏ ਬਾਈ ਜੀ। ਹਾਂ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਜੀ ਆਇਆਂ ਨੂੰ। ਹੁਣ ਜਿਹੜਾ ਪ੍ਰੋਗਰਾਮ ਹੈ ਤੁਹਾਨੂੰ ਸਰਦਾਰ ਰਣਜੀਤ ਸਿੰਘ ਜੀ ਤੇ ਕਰਮਜੀਤ ਸਿੰਘ ਜੀ ਇਹ ਦੱਸਣਗੇ ਵੀ ਕਿਹੜੀ ਗੇਮ ਕਦੋਂ ਸ਼ੁਰੂ ਹੋਊਗੀ। ਆਜੋ ਸਰ।
ਹਾਂਜੀ, ਅੱਜ ਦੇ ਇਸ ਫੰਕਸ਼ਨ ਨੂੰ ਜੋ ਸਪਾਂਸਰ ਕਰ ਰਹੇ ਆ ਖਾਸ ਤੌਰ ਤੇ ਸਰਦਾਰ ਬਲਜਿੰਦਰ ਸਿੰਘ ਜੀ ਤੇ ਜੱਗੀ ਜੀ, ਜੋ ਕਿ ਕਾਫੀ ਸਮੇਂ ਤੋਂ ਸਾਡੇ ਨਾਲ ਤਾਲਮੇਲ ਕਰ ਰਹੇ ਸੀਗੇ ਕਿ ਸਕੂਲ ਦੇ ਵਿੱਚ ਗੇਮਾਂ ਦਾ ਪ੍ਰੋਗਰਾਮ ਕਰਵਾਇਆ ਰਹੇ, ਤਾਂ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨ ਦੇ ਲਈ। ਸਭ ਤੋਂ ਜਿਹੜੀ ਫਸਟ ਗੇਮ ਆਪਾਂ ਸਟਾਰਟ ਕਰਨ ਜਾ ਰਹੇ ਹਾਂ, 200 ਮੀਟਰ ਬੁਆਏਜ਼। ਤਾਂ 200 ਮੀਟਰ ਵਾਲੇ ਬੁਆਏਜ਼ ਜਿਨ੍ਹਾਂ ਨੇ ਨਾਮ ਲਿਖਾਏ ਸੀ ਉਹ ਵੀ, ਤੇ ਜੇ ਕੋਈ ਹੋਰ ਵੀ ਬੱਚਾ ਪਾਰਟਿਸਿਪੇਟ ਕਰਨਾ ਚਾਹੁੰਦਾ, ਉੱਥੇ ਖੜੇ ਹੋ ਜਾਓ ਤੇ ਉੱਧਰ ਹਰਜੀਵਨ ਸਰ ਖੜੇ ਆ, ਗਰਾਊਂਡ ਦੇ ਵਿਚਕਾਰ ਚਲੇ ਜਾਓ। 200 ਮੀਟਰ ਵਾਲੇ ਬੁਆਏਜ਼, ਹੋਰ ਵੀ ਜੇ ਕੋਈ ਬੱਚਾ ਪਾਰਟਿਸਿਪੇਟ ਕਰਨਾ ਚਾਹੁੰਦਾ, ਕਿਸੇ ਨੇ ਨਾਮ ਨਹੀਂ ਵੀ ਲਿਖਾਇਆ, ਵੱਧ ਤੋਂ ਵੱਧ ਪਾਰਟਿਸਿਪੇਟ ਕਰੋ ਪੁੱਤ ਗੇਮਾਂ ਦੇ ਵਿੱਚ। ਅੱਜ ਦਾ ਦਿਨ ਆਪਾਂ ਗੇਮਾਂ ਨੂੰ ਸਮਰਪਿਤ ਕੀਤਾ, ਤਾਂ ਆਪਾਂ ਪੂਰਾ ਖੁੱਲ੍ਹ ਕੇ।
ਤੁਹਾਨੂੰ ਬਾਅਦ ਚ ਬੁਲਾਉਣੇ ਆ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆ ਜਿਹੜੇ ਭੱਜੇ ਆਉਂਦੇ ਆ ਬੱਚੇ।
ਹਾਂਜੀ, ਜੋ ਅੱਜ ਦੀ ਇਹ ਐਥਲੈਟਿਕ ਮੀਟ ਹੋ ਰਹੀ ਆ,
ਆਪਾਂ ਆਪਣੇ ਹੀ ਪਿੰਡ ਦੇ ਵਿੱਚ ਸਕੂਲ ਪੱਧਰੀ ਇੱਕ ਟੂਰਨਾਮੈਂਟ ਕਰਾਇਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਟੂਰਨਾਮੈਂਟ ਬੰਦ ਹੁੰਦੇ ਆ ਰਹੇ ਸੀਗੇ ਤੇ ਇਹ ਟੂਰਨਾਮੈਂਟ ਬਹੁਤ ਘੱਟ ਪਿੰਡਾਂ ਦੇ ਵਿੱਚ ਹੁੰਦੇ ਆ, ਕਿਉਂਕਿ ਪ੍ਰਾਈਵੇਟ ਸੈਕਟਰ ਆ ਜਿਹੜਾ ਉਹ ਆਪਦੇ ਬੱਚਿਆਂ ਨੂੰ ਪ੍ਰਮੋਟ ਕਰਨ ਲਈ ਅਨੇਕਾਂ ਉਪਰਾਲੇ ਕਰਦਾ, ਅਨੇਕਾਂ ਸਮਾਗਮ ਕਰਦਾ। ਇਸ ਨੂੰ ਮੁੱਖ ਰੱਖਦੇ ਅਸੀਂ ਵੀ ਸੋਚਿਆ ਆਪਣੇ ਪਿੰਡ ਦੇ ਬੱਚਿਆਂ ਨੂੰ ਹੈ ਨਾ ਪ੍ਰਮੋਟ ਕੀਤਾ ਜਾਵੇ, ਬੱਚਿਆਂ ਨੂੰ ਖਿਡਾਇਆ ਜਾਵੇ।
ਬਾਡੀ ਹੈ ਜਿਹੜੀ ਉਹ ਸਟ੍ਰੇਟ ਰਹੇ,
ਜਿਹੜੇ ਸਰਕਾਰੀ ਸਕੂਲ ਦੇ ਆਮ ਬੱਚੇ ਆ, ਜਿਹੜੇ ਕਿ ਵੱਡੇ ਵੱਡੇ ਮੁਕਾਮ ਹਾਸਲ ਕਰ ਸਕਦੇ ਆ, ਵੱਡੇ ਵੱਡੇ ਅਹੁਦੇ ਹਾਸਲ ਕਰ ਸਕਦੇ ਆ, ਉਹਨਾਂ ਲਈ ਇੱਕ ਛੋਟਾ ਜਿਹਾ ਖੇਡ ਸਮਾਗਮ ਕਰਾਇਆ ਜਾਵੇ, ਜਿਹੜਾ ਕਿ ਅਸੀਂ ਕੋਸ਼ਿਸ਼ ਕੀਤੀ ਹੈ।
ਬਾਡੀ ਤੁਹਾਡੀ ਅੱਗੇ ਨੂੰ ਰਹੇ, ਠੀਕ ਆ? ਤੇ ਜੇ ਕੋਈ ਬੱਚਾ ਟਰਨ ਕਰ ਗਿਆ ਤਾਂ ਆਪਾਂ ਉੱਥੇ ਡਿਸਕੁਆਲੀਫਾਈ ਕਰਕੇ ਉਹਨੂੰ, ਮੰਨ ਲਓ ਭਾਵੇਂ ਫਸਟ ਆ ਜਾਂਦਾ, ਉਹਨੂੰ ਆਪਾਂ ਨਹੀਂ ਕੰਸੀਡਰ ਕਰਾਂਗੇ।
ਇਸ ਵਾਰ ਪਹਿਲੀ ਵਾਰ ਅਸੀਂ ਇਹ ਖੇਡ ਸਮਾਗਮ ਕਰਾਇਆ। ਇਸ ਦੇ ਦੌਰਾਨ ਬਹੁਤ ਸਾਰੀਆਂ ਖੇਡਾਂ ਖੇਡੀਆਂ ਗਈਆਂ, ਜਿਵੇਂ ਕਿ ਰੇਸਾਂ ਬਹੁਤ ਸਾਰੀਆਂ ਤੁਸੀਂ ਦੇਖ ਸਕਦੇ ਹੋ, ਰੇਸਾਂ ਹੋਈਆਂ, 100 ਮੀਟਰ ਹੋ ਗਈ, ਕੋਈ 200 ਹੋ ਗਈ, ਕੋਈ 300 ਹੋ ਗਈ, ਕੋਈ 400 ਹੋ ਗਈ, ਇਸ ਤਰ੍ਹਾਂ ਦੀਆਂ ਖੇਡਾਂ ਗੀਆਂ। ਇਸ ਦੇ ਨਾਲ ਹੀ ਖੇਡਾਂ ਦੇ ਨਾਲ ਨਾਲ ਆਪਾਂ ਜਿਵੇਂ ਕਿ ਬੋਰੀ ਰੇਸ ਪੁਰਾਣੀਆਂ ਖੇਡਾਂ ਹੁੰਦੀਆਂ ਸੀ, ਜਾਂ ਕਹਿ ਦਈਏ ਵੀ ਇਸ ਦੌਰਾਨ ਹੀ ਕਹਿ ਦਈਏ ਲੰਮੀ ਛਾਲ ਵਗੈਰਾ ਦੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਆਹ ਦੇਖ ਸਕਦੇ ਹੋ ਵੀ ਕਿਵੇਂ 200 ਮੀਟਰ ਦੀ ਦੌੜ ਪੂਰੀ ਕਰਦਾ ਹੋਇਆ ਨੌਜਵਾਨ ਆ। ਤੇ ਇਹ ਅਜਿਹੇ ਨੌਜਵਾਨਾਂ ਨੂੰ ਆਪਾਂ ਨੂੰ ਉਤਸ਼ਾਹਿਤ ਕਰਨ ਦੀ ਲੋੜ ਆ। ਦੇਖੋ ਕਿ ਕਿਹੜੇ ਪੋਜੀਸ਼ਨ ਦੇ ਵਿੱਚ ਆਏ ਆ, ਪਹਿਲੇ, ਦੂਜੇ, ਤੀਜੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਇਹ ਹਰ ਸਾਲ ਕਰਾਉਣ ਦੀ, ਕਿਉਂਕਿ ਜੇ ਇਹ ਸਮਾਗਮ ਹੋਣਗੇ ਫੇਰ ਹੀ ਬੱਚੇ ਅਗਾਂਹ ਨੂੰ ਐਪਰੀਸ਼ੀਏਟ ਹੋ ਸਕਦੇ ਆ, ਅਗਾਂਹ ਨੂੰ ਵੱਧ ਸਕਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਹੈ ਨਾ, ਬੱਚਿਆਂ ਦਾ ਰੁਝਾਨ ਬਹੁਤ ਵਧੀਆ ਗਾ ਇਸ ਵਾਰ। ਆ ਦੇਖੋ ਜਿੰਨੇ ਵੀ ਬੱਚੇ ਆ, ਦੇਖੋ ਆਪ ਹੀ ਆ ਕੇ ਟਰੈਕ 'ਤੇ ਲੱਗ ਗਏ ਆ ਤੇ ਆਪ ਹੀ ਆ ਕੇ ਤੇ ਜਿਹੜਾ ਮਾਰਕਸ ਹੁੰਦਾ ਕਹਿ ਦਿੰਦੇ ਆ ਵੀ ਜਿਹੜੀ ਪੋਜੀਸ਼ਨ ਲੈਣੀ ਹੁੰਦੀ ਆ, ਉਹ ਇਹਨਾਂ ਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਗਈ ਆ, ਕਿਉਂਕਿ ਸਾਡੇ ਹੀ ਪਿੰਡ ਦੇ ਬਹੁਤ ਸਾਰੇ ਪਲੇਅਰ ਵੱਡੇ ਵੱਡੇ ਸਮਾਗਮਾਂ ਦੇ ਉੱਤੇ ਗਏ ਆ। ਆਹ ਦੇਖੋ ਵੀ ਜਿਹੜੀ ਆਪਣੇ ਤਿੰਨ ਟੰਗੀ ਹੁੰਦੀ ਸੀ ਪਹਿਲਾਂ, ਇਹ 'ਤੇ ਭੱਜ ਰਹੇ ਆ ਨੌਜਵਾਨ ਆਪਣੇ ਪਿੰਡ ਦੇ। ਤੇ ਕੈਮਰੇ ਦੀ ਸ਼ੂਟਿੰਗ ਪੂਰੀ ਸਾਰੀ ਤਰੀਕੇ ਦਾ ਕੀਤੀ ਗਈ, ਕਿਉਂਕਿ ਬੱਚਿਆਂ ਨੂੰ ਇਹ ਨਾ ਮਹਿਸੂਸ ਹੋਵੇ ਕਿ ਛੋਟੇ ਜਿਹੇ ਲੈਵਲ ਦਾ ਟੂਰਨਾਮੈਂਟ ਆ। ਤੇ ਆਹ ਦੇਖੋ, ਤੇ ਆਪਾਂ ਭਰਾਵਾਂ ਦੇ ਸਿਰ 'ਤੇ, ਸਾਡੇ ਪਰਿਵਾਰਕ ਮੈਂਬਰਾਂ ਦੇ ਸਿਰ 'ਤੇ ਤੇ ਮੇਰੇ ਤਾਇਆ ਜੀ ਸਵਰਗਵਾਸੀ ਸੂਬੇਦਾਰ ਮੇਜਰ ਸਿੰਘ, ਜਿਹੜੇ ਕਿ ਪਿਛਲੇ ਲੰਮੇ ਸਮੇਂ ਪਹਿਲਾਂ ਕਹਿ ਦਈਏ ਵੀ ਖੇਡਾਂ ਨਾਲ ਸਮਰਪਿਤ ਸੀਗੇ।
ਕੀ ਹੋ ਗਿਆ?
ਤੇ ਉਹਨਾਂ ਦੇ ਸਵਰਗਵਾਸ ਤੋਂ ਬਾਅਦ ਇਹ ਖੇਡਾਂ ਅਲੋਪ ਹੁੰਦੀਆਂ ਜਾ ਰਹੀਆਂ ਸੀ ਤੇ ਟ੍ਰੇਨਿੰਗ ਬੰਦ ਹੋ ਗਈ ਸੀ।
ਤੁਰੇ ਚੱਲੋ ਕੁੜੀਏ, ਤੁਰੇ ਚੱਲੋ। ਕੁਛ ਨਹੀਂ ਹੁੰਦਾ, ਸਿਰੇ ਜਾਣਾ ਸਿਰੇ।
ਇਸ ਤੋਂ ਬਾਅਦ ਕੋਸ਼ਿਸ਼ ਸੀ ਕਿ ਵੀ ਇਸ ਵਾਰ ਇਹ ਟ੍ਰੇਨਿੰਗਾਂ ਕਰਵਾਈਆਂ ਜਾਣ। ਆਹ ਲਓ ਜੀ, ਬੈਕ ਰੇਸ ਦੇ ਵਿੱਚ ਕੁੜੀਆਂ ਭੱਜ ਰਹੀਆਂ।
ਅੱਠ ਬੱਚੇ ਨੇ ਜੀ ਗਰੁੱਪ ਦੇ ਵਿੱਚ। ਤਿੰਨ ਗਰੁੱਪ ਬਣੇ ਨੇ ਇਹਨਾਂ ਦੇ।
ਦੇਖੋ, ਬਾਰ-ਬਾਰ ਜਿਹੜੀਆਂ ਕੁੜੀਆਂ ਦੀ ਹੈ ਨਾ ਅੱਗੇ ਪੋਜੀਸ਼ਨ ਆਉਣੀ ਆ, ਉਹ ਤੋਂ ਬਾਅਦ ਜਿਹੜੀਆਂ ਕੁੜੀਆਂ ਨੇ ਨਵੀਆਂ ਨੇ ਦੁਬਾਰਾ ਭੱਜਣਾ ਗਾ।
ਹਰੇਕ ਗਰੁੱਪ ਦੇ ਵਿੱਚੋਂ ਇੱਕ ਬੱਚਾ ਸਿਲੈਕਟ ਕੀਤਾ ਜਾਏਗਾ।
ਅੱਗੇ ਅੰਡਰ 19, 6ਵੀਂ, 8ਵੀਂ, 9ਵੀਂ ਤੋਂ 12ਵੀਂ ਤੱਕ ਦੀਆਂ ਲੜਕੀਆਂ ਪਾਰਟੀਸਪੇਟ ਕਰ ਰਹੀਆਂ ਨੇ।
ਤੇ ਉਹਨਾਂ ਨੂੰ ਸਾਡੇ
ਇਸ ਗਰੁੱਪ ਦੇ ਵਿੱਚ ਪਹਿਲੇ ਨੰਬਰ ਤੇ ਆਉਣ ਵਾਲੀ ਕੁੜੀ ਨਿਸ਼ਾ, 11ਵੀਂ ਕਲਾਸ।
9ਵੀਂ ਤੋਂ 12ਵੀਂ back race second group ready ਹੈ ਜੀ।
ਓਕੇ ਸਰ।
ਇੱਕ ਬੱਚੀ ਇਹਦੇ ਵਿੱਚੋਂ ਸਿਲੈਕਟ ਕੀਤੀ ਜਾਏਗੀ। ਹੌਸਲਾ ਵਧਾਇਆ ਕਰੋ ਪੁੱਤ, ਕਲੈਪਿੰਗ ਕਰਿਆ ਕਰੋ।
ਕਲੈਪਿੰਗ ਕਰੋ ਸਾਰੇ। ਦੂਸਰਾ ਗਰੁੱਪ ਅੰਡਰ 19, 9ਵੀਂ ਤੋਂ 12ਵੀਂ ਤੱਕ। ਇਸ ਸੈਕੰਡ ਗਰੁੱਪ ਦੇ ਵਿੱਚ ਪਹਿਲੇ ਨੰਬਰ ਤੇ ਆਉਣ ਵਾਲੀ ਕੁੜੀ 10ਵੀਂ ਕਲਾਸ ਦੀ ਸੁਮਨਦੀਪ। ਸੁਮਨਦੀਪ ਦੂਸਰੇ ਗਰੁੱਪ ਦੇ ਵਿੱਚ ਪਹਿਲੇ ਨੰਬਰ ਤੇ ਆਉਣ ਵਾਲੀ ਕੁੜੀ ਬੈਕ ਰੇਸ ਦੇ ਵਿੱਚ।
ਹਾਂਜੀ, ਥਰਡ ਗਰੁੱਪ ਬੈਕ ਰੇਸ ਦਾ ਰੈਡੀ ਆ।
ਕਲੈਪਿੰਗ ਕਰੋ ਪੁੱਤ, ਹੌਸਲਾ ਵਧਾਓ।
ਸਾਰੇ ਹੌਸਲਾ ਵਧਾਓ, ਆਵਾਜ਼ ਆਉਣੀ ਚਾਹੀਦੀ ਆ ਤੁਹਾਡੀ ਕਲੈਪਿੰਗ ਦੀ। ਤੀਜੇ ਗਰੁੱਪ ਦੇ ਵਿੱਚ ਬੈਕ ਰੇਸ ਵਿੱਚ ਪਹਿਲੇ ਨੰਬਰ ਤੇ ਆਉਣ ਵਾਲੀ ਕੁੜੀ 11ਵੀਂ ਕਲਾਸ ਦੀ ਮਨਪ੍ਰੀਤ।
ਹਾਂਜੀ, ਮਨਪ੍ਰੀਤ ਕੁੜੀ ਵੈਸੇ ਵੀ ਸਾਰੀਆਂ ਗੇਮਾਂ ਦੇ ਵਿੱਚ ਅੱਗੇ ਰਹਿਣ ਵਾਲੀ ਆ। ਹੁਣ ਆਪਣਾ ਜੀ ਫਾਈਨਲ ਮੈਚ 6ਵੀਂ ਤੋਂ 8ਵੀਂ ਬੈਕ ਰੇਸ ਦਾ। ਚਾਰੇ ਲੜਕੇ ਇੱਧਰ ਆ ਜਾਣ। ਰਮਨੀਤ ਸਰ, ਨਾਮ ਅਨਾਉਂਸ ਕਰ ਦਿਓ ਜੀ ਇਹਨਾਂ ਦੇ।
6ਵੀਂ ਤੋਂ 8ਵੀਂ, ਅੰਜਲੀ 8ਵੀਂ ਕਲਾਸ, ਮਨਪ੍ਰੀਤ ਕੌਰ 7ਵੀਂ ਕਲਾਸ, ਰਜਨੀ ਬਾਲਾ 6ਵੀਂ ਕਲਾਸ, ਮਹਿਕਪ੍ਰੀਤ।
Back race.
ਭੱਜ ਕੇ ਆ ਮੂਹਰੇ ਆ ਨਿਗਾਹ ਰੱਖਿਓ, ਆ ਪਿੱਛੇ ਠੀਕ ਆ, ਟੇਢੀ ਨਿਗਾਹ, ਇੱਕ ਦੂਜੇ ਦੇ ਮੂਹਰੇ ਲਾਇਓ।
ਪੁੱਤ, ਟਰੈਕ ਤੋਂ ਪਾਸੇ ਹੋ ਜਾਓ। Ready sir? ਹਾਂਜੀ ਸਰ, ਹਰੇਕ ਗਰੁੱਪ ਦੇ ਵਿੱਚੋਂ ਇੱਕ ਇੱਕ ਬੱਚਾ ਆਪਾਂ ਸਿਲੈਕਟ ਕਰਨਾ। ਰਮਨ ਸਰ, ਹਰੇਕ ਗਰੁੱਪ ਚੋਂ ਇੱਕ ਇੱਕ ਬੱਚਾ ਸਿਲੈਕਟ ਕਰਨਾ ਜੀ।
ਓਏ ਓਏ, ਅੜੀ ਪਿੱਛੇ ਓਏ, ਇੱਧਰ ਆ।
ਅੰਡਰ 14 ਬॉयਜ਼ ਬੈਕ ਰੇਸ ਸ਼ੁਰੂ ਹੋਈ ਆ। ਹਰਸ਼, ਟਰੈਕ ਖਾਲੀ ਰੱਖੀਂ ਪੁੱਤਰ, ਟਰੈਕ ਤੋਂ ਪਾਸੇ ਹੋ ਜਾ। ਸੈਕਿੰਡ ਗਰੁੱਪ ਚੱਲੋ ਪੁੱਤ। ਹਰੇਕ ਗਰੁੱਪ ਦੇ ਵਿੱਚੋਂ ਆਪਾਂ ਇੱਕ ਬੱਚਾ ਸਿਲੈਕਟ ਕਰਾਂਗੇ ਜਿਨ੍ਹਾਂ ਦਾ ਅੱਗੇ ਫਾਈਨਲ ਹੋਏਗਾ।
ਪੁੱਤਰ, ਸਾਰੇ ਟਰੈਕ ਤੋਂ ਪਾਸੇ ਰਹਿਣ।
ਕਲੈਪਿੰਗ ਕਰਦਿਆ ਕਰੋ ਪੁੱਤ, ਹੌਸਲਾ ਵਧਾਇਆ ਕਰੋ।
ਪਾਸੇ ਰਹਿਣ ਕਿਉਂਕਿ ਬੈਕ ਉਹ ਦੌੜਦੇ ਨੇ, ਨਹੀਂ ਪਤਾ ਲੱਗਦਾ ਕਈ ਵਾਰੀ। ਇਹ ਚੌਥਾ ਗਰੁੱਪ ਬੈਕ ਰੇਸ 6ਵੀਂ ਤੋਂ 8ਵੀਂ ਤੱਕ, ਪਹਿਲੇ ਨੰਬਰ ਤੇ ਆਉਣ ਵਾਲਾ ਸੁਜੈਨ ਅਲੀ, 7ਵੀਂ ਕਲਾਸ ਦਾ ਸਟੂਡੈਂਟ, ਕਲੈਪਿੰਗ ਕਰ ਦਿਓ ਦੇ ਲਈ।
ਸੁਜੈਨ ਅਲੀ। ਅੱਗੇ ਵੀ 9ਵੀਂ ਤੋਂ 12ਵੀਂ।
ਇਹ ਸਾਰੇ ਦੂਸਰਾ ਗਰੁੱਪ ਅੰਡਰ 14, 6ਵੀਂ ਤੋਂ 8ਵੀਂ ਤੱਕ ਬੈਕ ਰੇਸ। ਸਾਰੇ ਹੌਸਲਾ ਵਧਾਓ, ਕਲੈਪਿੰਗ ਕਰੋ, ਕਲੈਪਿੰਗ ਦੀ ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ। ਬਹੁਤ ਵਧੀਆ, ਸ਼ਾਬਾਸ਼। ਦੂਜੇ ਗਰੁੱਪ ਦੇ ਵਿੱਚ ਮਨਪ੍ਰੀਤ ਕੌਰ, 7ਵੀਂ ਕਲਾਸ, 7ਵੀਂ ਕਲਾਸ ਦੀ ਕੁੜੀ ਮਨਪ੍ਰੀਤ ਕੌਰ ਇਸ ਗਰੁੱਪ ਦੇ ਵਿੱਚ ਪਹਿਲੇ ਨੰਬਰ ਤੇ ਆਈ ਆ।
ਤੀਸਰਾ ਗਰੁੱਪ ਬੈਕ ਰੇਸ 6ਵੀਂ ਤੋਂ 8ਵੀਂ ਕਲਾਸ ਸਟਾਰਟਿੰਗ ਪੁਆਇੰਟ ਤੇ ਰੈਡੀ ਆ।
Ready sir?
ਹਾਂਜੀ ਸਰ, ਓਕੇ ਜੀ। ਤੀਸਰਾ ਗਰੁੱਪ 6ਵੀਂ ਤੋਂ 8ਵੀਂ ਅੰਡਰ 14 ਬੈਕ ਰੇਸ ਸ਼ੁਰੂ ਹੋ ਚੁੱਕੀ ਆ। ਹੌਸਲਾ ਵਧਾਓ ਸਾਰੇ, ਕਲੈਪਿੰਗ ਕਰੋ, ਕਲੈਪਿੰਗ ਦੀ ਆਵਾਜ਼ ਆਉਣੀ ਚਾਹੀਦੀ ਆ। ਬਹੁਤ ਵਧੀਆ ਦੌੜੀਆਂ ਨੇ ਇਸ ਗਰੁੱਪ ਦੀਆਂ ਕੁੜੀਆਂ। ਪਹਿਲੇ ਨੰਬਰ ਤੇ ਰਜਨੀ ਬਾਲਾ, 6ਵੀਂ ਕਲਾਸ ਦੀ ਕੁੜੀ ਪਹਿਲੇ ਨੰਬਰ ਤੇ, ਵਧਾਈ ਦੀ ਪਾਤਰ ਆ।
ਹਾਂਜੀ, 6ਵੀਂ ਤੋਂ 8ਵੀਂ ਬੈਕ ਰੇਸ ਲੜਕੀਆਂ ਦਾ ਲਾਸਟ ਗਰੁੱਪ ਰੈਡੀ ਆ। ਚੌਥਾ ਗਰੁੱਪ, ਇਹਦੇ ਵਿੱਚੋਂ ਵੀ ਇੱਕ ਬੱਚੀ ਸਿਲੈਕਟ ਕੀਤੀ ਜਾਊਗੀ ਫਾਈਨਲ ਦੇ ਲਈ, ਤੇ ਫਾਈਨਲ ਵਾਲੇ ਬੱਚੇ ਵੀ ਨੇੜੇ ਰਹੋ।
ਹੌਸਲਾ ਵਧਾਓ ਸਾਰੇ। ਰੇਸ ਚੌਥੇ ਗਰੁੱਪ ਦੇ ਵਿੱਚ ਪਹਿਲੇ ਨੰਬਰ ਤੇ ਆਉਣ ਵਾਲੀ ਕੁੜੀ ਮਹਿਕਪ੍ਰੀਤ।
ਮਹਿਕਪ੍ਰੀਤ।
7ਵੀਂ ਕਲਾਸ।
ਹਾਂਜੀ, 7ਵੀਂ ਕਲਾਸ ਦੀ ਮਹਿਕ।
ਸੱਤਵੇਂ ਗਰੁੱਪ ਦੇ 100 ਮੀਟਰ ਰੇਸ ਦੇ 9ਵੀਂ ਤੋਂ 12ਵੀਂ ਤੱਕ ਰੇਸ ਆਪਣੀ ਸਟਾਰਟ ਕਰਨ ਜਾ ਰਹੇ ਨੇ। ਹੌਸਲਾ ਵਧਾਓ ਜਿਹੜੇ ਬॉयਜ਼ ਵੀ ਜਿਹੜੇ ਸਾਈਡ ਤੇ ਖੜੇ ਆ, ਕਲੈਪਿੰਗ ਕਰੋ ਜ਼ੋਰਦਾਰ ਇਹਨਾਂ ਲਈ।
ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼।
ਹੈਲੋ, 6ਵੀਂ ਤੋਂ 8ਵੀਂ ਤੱਕ ਬੈਕ ਰੇਸ ਦੇ ਬੱਚੇ ਸਟਾਰਟਿੰਗ ਲਾਈਨ ਦੇ ਨੇੜੇ ਪਹੁੰਚੇ ਹਨ। ਜਸ਼ਨਦੀਪ ਸਿੰਘ 8ਵੀਂ ਕਲਾਸ, ਹਰਜਿੰਦਰ ਸਿੰਘ 7ਵੀਂ ਕਲਾਸ, ਸੁੱਚਾ ਸਿੰਘ 8ਵੀਂ ਕਲਾਸ, ਸੁਜੈਨ 7ਵੀਂ ਕਲਾਸ, ਚਾਰੇ ਬੱਚੇ। ਦੂਜੇ ਨੰਬਰ ਤੇ ਸੁੱਚਾ ਸਿੰਘ, ਤੀਜੇ ਨੰਬਰ ਤੇ ਜਸ਼ਨਦੀਪ ਸਿੰਘ 8ਵੀਂ ਕਲਾਸ ਤੀਜੇ ਨੰਬਰ ਤੇ ਆਇਆ। ਬੈਕ ਰੇਸ ਅੰਡਰ 14 6ਵੀਂ ਤੋਂ 8ਵੀਂ ਤੱਕ। ਅੱਗੇ ਚਾਰੇ ਬੱਚੇ ਅੰਡਰ 19 ਬੈਕ ਰੇਸ, ਦਲਜੋਤ ਸਿੰਘ 9ਵੀਂ ਕਲਾਸ, ਲਵਪ੍ਰੀਤ ਸਿੰਘ 9ਵੀਂ ਕਲਾਸ, ਬਲਵਿੰਦਰ ਸਿੰਘ 11ਵੀਂ ਕਲਾਸ, ਭਗਵਾਨ ਸਿੰਘ 10ਵੀਂ ਏ। ਚਾਰੇ ਬੱਚੇ ਸਟਾਰਟਿੰਗ ਲਾਈਨ ਦੇ ਨੇੜੇ ਪਹੁੰਚੇ ਹਨ।
ਹਾਂਜੀ, 9ਵੀਂ ਤੋਂ 12ਵੀਂ ਬੈਕ ਰੇਸ ਸਟਾਰਟ ਹੋਣ ਜਾ ਰਹੀ ਆ। Final match, first, second, third ਫਿਰ ਬੱਚੇ ਆਪਾਂ ਸਿਲੈਕਟ
ਹੋ ਚੁੱਕੀ ਆ। ਕਲੈਪਿੰਗ ਕਰੋ ਪੁੱਤਰ, ਕਲੈਪਿੰਗ, ਹੌਸਲਾ ਵਧਾਓ ਇਹਨਾਂ ਦਾ। ਬਹੁਤ ਵਧੀਆ, ਡਿੱਗਣਾ ਨਹੀਂ ਪੁੱਤਰ, ਬੈਲੈਂਸ ਬਣਾ ਕੇ ਰੱਖਣਾ ਹੈ, ਬੈਲੈਂਸ ਬਣਾ ਕੇ ਰੱਖਣਾ ਹੈ। ਪਹਿਲੇ ਸਾਰਿਆਂ ਨੇ ਹੌਸਲਾ ਵਧਾਉਣਾ ਹੈ।
ਜਿੰਨੇ ਬੱਚੇ ਸਟਾਰਟਿੰਗ ਲਾਈਨ ਤੇ ਖੜੇ ਨੇ, ਇੰਸਟਰਕਸ਼ਨਸ ਦਾ ਖਾਸ ਧਿਆਨ ਰੱਖਿਆ ਕਰੋ, ਅਧਿਆਪਕ ਕੀ ਕੀ ਦੱਸਦੇ ਨੇ। ਸਟਾਰਟਰ ਤੋਂ ਪਹਿਲਾਂ ਤੁਸੀਂ ਨਹੀਂ ਦੌੜਨਾ ਹੁੰਦਾ। ਰੇਸ ਸ਼ੁਰੂ ਹੋ ਚੁੱਕੀ ਹੈ ਤੀਜੇ ਗਰੁੱਪ ਦੀ, 100 ਮੀਟਰ ਰੇਸ, 100 ਮੀਟਰ ਰੇਸ। ਛੇਵੇਂ ਤੋਂ ਅੱਠਵੀਂ ਤੱਕ ਦੇ ਲੜਕੀਆਂ ਦੌੜੀਆਂ ਨੇ। ਇਸ ਵਿੱਚ ਪਹਿਲੇ ਨੰਬਰ ਤੇ ਆਉਣ ਵਾਲੀ ਕੁੜੀ ਰਜਨੀ ਬਾਲਾ, ਛੇਵੀਂ ਕਲਾਸ ਦੀ। ਜ਼ੋਰਦਾਰ ਕਲੈਪਿੰਗ ਕਰ ਦਿੱਤੀ ਜਾਵੇ ਇਹਨਾਂ ਲਈ। ਤੀਸਰੇ ਗਰੁੱਪ ਫਿਨਿਸ਼ ਹੋ ਚੁੱਕਾ ਹੈ।
ਹਾਂ, ਬਹੁਤ।
ਅੱਗੇ ਚਾਰ ਬੱਚੇ 100 ਮੀਟਰ ਰੇਸ। ਜਸਪ੍ਰੀਤ ਕੌਰ, ਛੇਵੀਂ ਕਲਾਸ, ਛੇਵੀਂ ਏ ਦੀ ਜਸਪ੍ਰੀਤ ਕੌਰ, ਮਨਪ੍ਰੀਤ ਕੌਰ ਸੱਤਵੀਂ ਕਲਾਸ, ਰਾਜਵਿੰਦਰ ਕੌਰ ਸੱਤਵੀਂ ਕਲਾਸ, ਜਸਪ੍ਰੀਤ ਕੌਰ ਸੱਤਵੀਂ ਕਲਾਸ, ਸੁਖਮਨਜੋਤ ਕੌਰ ਸੱਤਵੀਂ ਕਲਾਸ। ਇਹ
ਹਾਂ ਵੀ ਰੈਡੀ ਹੋ ਸਾਰੇ? ਖੜੀਦਾ ਹੁੰਦਾ ਚੰਗੀ ਤਰ੍ਹਾਂ ਹੈ। ਹਾਂ, ਭੱਜਣ ਵਾਲੀ ਪੋਜੀਸ਼ਨ। ਇੱਕ ਬਾਜੂ ਪਿੱਛੇ ਹੁੰਦਾ ਪੁੱਤਰ, ਇੱਕ ਬਾਂਹ ਪਿੱਛੇ।
ਪੰਜ ਲੜਕੀਆਂ ਪਾਰਟੀਸਪੇਟ ਕਰ ਰਹੀਆਂ ਨੇ ਅੰਡਰ
ਫਿਰ ਭੱਜੋਗੇ। ਹਾਂ ਬਈ, ਰੈਡੀ।
ਵੈਰੀ ਗੁੱਡ, ਹੌਸਲਾ ਅਫਜ਼ਾਈ ਕਰੋ ਬੱਚਿਆਂ ਦੀ। ਬਹੁਤ ਸਪੀਡ ਦੇ ਨਾਲ ਬੱਚੇ ਜਾ ਰਹੇ ਆ। 200 ਮੀਟਰ ਅੰਡਰ 14 ਲੜਕੀ।
ਕਲੈਪਿੰਗ ਕਰਿਆ ਕਰੋ।
ਚਲੋ ਚਲੋ ਪੁੱਤ, ਵੈਰੀ ਗੁੱਡ, ਲਾ ਲਓ ਜ਼ੋਰ। Very good, very good. Fast ਹੋਵੋ ਪੁੱਤ, ਫਾਸਟ। ਸਾਹਮਣੇ ਸਰ ਖੜੇ ਆ, ਉਹਨਾਂ ਤੱਕ ਜਾਣਾ ਹੈਗਾ, ਅੱਗੇ ਜਾਣਾ ਹੈਗਾ। ਫਾਸਟ ਹੋਵੋ ਪੁੱਤ, ਫਾਸਟ। ਸਰ ਖੜੇ ਨੇ, ਉਹਨਾਂ ਤੱਕ ਜਾਣਾ, ਭੱਜ ਕੇ ਆਪੇ ਫੜਨਗੇ।